ਸੋ ਜਗਜੀਤ ਸਿੰਘ ਸਾਡੇ ਨਾਲ ਜੁੜੇ ਨੇ ਅਜਨਾਲਾ ਤੋਂ। ਜਗਜੀਤ, ਕੀ ਕੁਝ ਉੱਥੋਂ ਦੀ ਸਥਿਤੀ ਹੈ, ਕਿਉਂਕਿ ਚੋਣਾਂ ਦਾ ਐਲਾਨ ਹੋ ਚੁੱਕਿਆ ਇੱਕ ਜੂਨ ਨੂੰ, ਜਿਹੜੇ ਕਿ ਪੰਜਾਬ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ, ਸੱਤਵੇਂ ਫੇਜ਼ ਦੇ ਵਿੱਚ ਚੋਣਾਂ ਹੋਣਗੀਆਂ, ਚਾਰ ਜੂਨ ਨੂੰ ਨਤੀਜੇ ਆਉਣਗੇ। ਜੀ ਜਗਜੀਤ।
ਜੀ ਜੀ ਪਰ ਮੈਂ ਦੱਸਣਾ ਚਾਹੁੰਦਾ ਕਿ ਲਗਾਤਾਰ ਲੋਕਾਂ ਦੇ ਵਿੱਚ ਕਾਫੀ ਇੰਤਜ਼ਾਰ ਹੋ ਰਿਹਾ ਸੀਗਾ ਕਿ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਿ ਕਦੋਂ ਡੇਟ ਡੇਟ ਅਨਾਉਂਸ ਹੁੰਦੀ ਹੈ।
ਜੀ ਬਿਲਕੁਲ
ਜਿਸ ਤੋਂ ਹੀ ਕੱਲ ਤੋਂ ਇੱਕ ਲੈਟਰ ਜਾਰੀ ਹੋਈ ਤੇ ਅੱਜ ਸਵੇਰ ਤੋਂ ਹੀ ਲੋਕਾਂ ਦੀਆਂ ਕਿਤੇ ਨਾ ਕਿਤੇ ਟੀਵੀ ਦੀਆਂ ਵੋਟ ਕਦ ਪੈਣਗੀਆਂ, ਪਰ ਜਿਹੜਾ ਅੱਜ ਜਿਹੜਾ ਸਾਹਮਣੇ ਆ ਚੁੱਕਾ ਕਿ ਜਿਹੜੀ ਇੱਕ ਜੂਨ ਨੂੰ VOTING ਹੋਏਗੀ ਅਤੇ ਜਿਹੜੀ ਚਾਰ ਜੂਨ ਨੂੰ ਉਹਨਾਂ ਦੇ ਰਿਜ਼ਲਟ ਆਉਣਗੇ। ਪਰ ਉਸ ਦੇ ਵਿੱਚ ਲੈ ਕੇ ਜੇ ਗੱਲ ਕਰੀਏ ਵੋਟਰ ਪ੍ਰਚਾਰਾਂ ਦੀ, ਤੇ ਜਿਸ ਤਰੀਕੇ ਨਾਲ ਕੱਲ ਜਿਸ ਤਰੀਕੇ ਨਾਲ ਵੇਖ ਰਹੇ ਸੀ ਕਿ ਹਾਲੇ ਅਜਨਾਲਾ ਦੀ ਆਪਾਂ ਗੱਲ ਕਰਾਂਗੇ ਤੇ ਅਜਨਾਲਾ ਦੇ ਵਿੱਚ ਜਿਹੜੀ ਆ ਅੰਮ੍ਰਿਤਸਰ ਤੋਂ ਜਿਹੜੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਸੀਟ ਮਿਲੀ ਆ, ਪਰ ਹਾਲੇ ਬਾਕੀ ਸੀਟਾਂ ਅਨਾਉਂਸ ਨਹੀਂ ਹੋਈਆਂ।
ਜੀ।
ਪਰ ਉਸ ਦੇ ਨਾਲ ਫਿਰ ਵੀ ਕਿਤੇ ਨਾ ਕਿਤੇ ਵੱਖ-ਵੱਖ ਤਰੀਕੇ ਨਾਲ ਜਿਸ ਤਰੀਕੇ ਨਾਲ ਆਪਾਂ ਗੱਲ ਕਰਾਂਗੇ ਅਜਨਾਲਾ ਤੋਂ ਜੇ ਬੋਨੀ ਅਮਰਪਾਲ ਸਿੰਘ ਅਜਨਾਲਾ ਜੀ ਨੇ ਤੇ ਜਾਂ ਗੁਰਜੀਤ ਸਿੰਘ ਔਜਲਾ ਆ ਜਾਂ ਆਪਾਂ ਗੱਲ ਕਰਾਂਗੇ ਸੋਨੀ ਜੀ ਦੀ, ਤੇ ਤਾਰੇ ਸਾਰਿਆਂ ਵੱਲੋਂ ਕਿਤੇ ਨਾ ਕਿਤੇ ਆਪਣੇ ਵਰਕਰਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ ਕਿ ਵੋਟਾਂ ਦੇ ਪ੍ਰਚਾਰ ਨੂੰ ਲੈ ਕੇ। ਪਰ ਅੱਜ ਜਿਹੜੀ ਆ ਸੀਟ ਅਨਾਉਂਸ ਜਿਹੜੀ ਅੱਜ ਜਿਹੜੀ ਆ ਕਿ ਅੱਜ ਡੇਟ ਅਨਾਉਂਸ ਹੋ ਚੁੱਕੀ ਆ, ਉਹਦੇ ਵਿੱਚ ਲੈ ਕੇ ਅੱਜ ਜਿਹੜੇ ਵੋਟਰ ਜਿਹੜੇ ਨੇ ਵੋਟਰ ਜਿਹੜੇ ਨੇ ਤਕਰੀਬਨ ਜਿਹੜੇ ਨੇ ਆਪੋ ਆਪਣੀਆਂ ਡਿਊਟੀਆਂ ਤੇ ਲੱਗ ਚੁੱਕੇ ਨੇ ਅਤੇ ਲਗਾਤਾਰ ਜਿਸ ਤਰੀਕੇ ਨਾਲ ਆਪਾਂ ਥੋੜੀ ਦੇਰ ਵਿੱਚ ਹੀ ਆਪਾਂ ਇਸ ਖਬਰ ਨੂੰ ਸੁਣਿਆ ਤੇ ਸਾਰੇ ਵਿੱਚ ਲੋਕਾਂ ਵਿੱਚ ਇਸ ਚੀਜ਼ ਦਾ ਜਿਹੜੀ ਡੇਟ ਸੀਗੀ ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਤਸ਼ਾਹਿਤ ਹੋ ਰਹੇ ਨੇ ਅਤੇ ਇੰਤਜ਼ਾਰ ਕਰ ਰਹੇ ਨੇ ਉਸ ਦਿਨ ਦਾ। ਜੀ ਗੌਰਵ।
ਸੋ ਇਸ ਦੇ ਵਿੱਚ ਚੋਣ ਕਮਿਸ਼ਨਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਹਰ ਕਿਸੇ ਨੂੰ ਹਰ ਕਿਸੇ ਵੋਟਰ ਨੂੰ ਅਪੀਲ ਕੀਤੀ ਗਈ ਹੈ ਕਿ ਵੋਟ ਜ਼ਰੂਰ ਪਾਉਣ ਆਉਣ, ਛੁੱਟੀ ਮਨਾਉਣ ਨਾ ਚਲੇ ਜਾਣ। ਸੋ ਹਰ ਕਿਸੇ ਨੂੰ ਅਪੀਲ ਕੀਤੀ, ਚਾਹੇ ਉਹ ਅਠਾਰਾਂ ਸਾਲ ਤੋਂ ਜਾਂ ਫਿਰ ਉਹਨਾਂ ਨੇ ਪਹਿਲੀ ਵਾਰ ਵੋਟ ਪਾਉਣੀ ਹੈ ਜਾਂ ਫਿਰ ਪਚਾਸੀ ਸਾਲ ਤੋਂ ਵੱਧ ਉਮਰ ਦੇ ਲੋਕ ਨੇ। ਸੋ ਪਹਿਲੀ ਵਾਰ ਇਹ ਵੀ ਕੀਤਾ ਗਿਆ ਹੈ ਕਿ ਫਾਰਮ ਵੀ ਜਿਹੜੇ ਕਿ ਭੇਜੇ ਜਾਣਗੇ, ਜਿਹੜੇ ਕਿ ਲੋਕ ਮਤਲਬ ਕਿ ਫਿਜ਼ੀਕਲੀ ਚੈਲੰਜ ਲੋਕ ਨੇ ਜਾਂ ਫਿਰ ਪਚਾਸੀ ਸਾਲ ਤੋਂ ਵੱਧ ਉਮਰ ਨੇ, ਤੁਰਨ ਫਿਰਨ ਦੇ ਵਿੱਚ ਅਸਮਰਥ ਹੈ। ਸੋ ਇਹ ਵੀ ਚੋਣ ਕਮਿਸ਼ਨ ਦੇ ਵੱਲੋਂ ਕੀਤਾ ਗਿਆ। ਜੀ ਜਗਜੀਤ।
ਜੀ ਜੀ ਪਰਮ, ਇਹ ਵੀ ਗੱਲ ਬਿਲਕੁਲ ਸਹੀ ਹੈ ਕਿ ਜਿਸ ਤਰੀਕੇ ਨਾਲ ਚੋਣ ਕਮਿਸ਼ਨ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਵੀ ਜਿੱਥੇ ਜਿੱਥੇ ਵੀ ਇਹ ਇਲੈਕਸ਼ਨਸ ਚੋਣਾਂ ਹੋਣਗੀਆਂ ਉੱਥੇ ਹੀ ਜਿਹੜੇ ਵੀਲਚੇਅਰ ਦਾ ਇੰਤਜ਼ਾਮ ਹੋਏਗਾ, ਨਾਲ ਜੇ ਲੇਡੀਜ਼ ਅਤੇ ਜੈਂਟਸ ਵਾਸਤੇ ਬਾਥਰੂਮ ਦਾ ਇੰਤਜ਼ਾਮ ਹੋਏਗਾ, ਠੰਡੇ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਹੋਏਗਾ। ਇਸ ਤਰੀਕੇ ਨਾਲ ਲੈ ਕੇ ਜਿਹੜੀਆਂ ਕੰਡੀਸ਼ਨਾਂ ਕਾਫੀ ਲਾਗੂ ਕੀਤੀਆਂ ਗਈਆਂ ਨੇ। ਪਰ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਹਰ ਜਿੱਥੇ ਵੀ ਪੋਲਿੰਗ ਸਟੇਸ਼ਨ ਬਣਦੇ ਨੇ ਉਸ ਥਾਂ ਤੇ ਪਹਿਲਾਂ ਤੋਂ ਹੀ ਅਜਿਹੇ ਪ੍ਰਬੰਧ ਕੀਤੇ ਜਾਂਦੇ ਨੇ। ਜ਼ਿਆਦਾਤਰ ਤਾਂ ਸਕੂਲਾਂ ਨੂੰ ਚੁਣਿਆ ਜਾਂਦਾ ਹੈ ਤੇ ਸਕੂਲਾਂ ਦੇ ਵਿੱਚ ਪਹਿਲਾਂ ਤੋਂ ਹੀ ਪ੍ਰਬੰਧ ਹੁੰਦੇ ਨੇ, ਪਰ ਫਿਰ ਵੀ ਲੋਕਾਂ ਦੀ ਜਿਹੜੀ ਸੇਫਟੀ ਲਈ ਲੋਕਾਂ ਦੇ ਧਿਆਨ ਰੱਖਿਆ ਜਾਂਦਾ ਵਾ। ਜਿਸ ਤਰੀਕੇ ਨਾਲ ਪਹਿਲਾਂ ਵੀ ਗੱਲ ਕੀਤੀ ਜਾਂਦੀ ਕਿ ਫੌਜੀਆਂ ਲਈ ਜਿਸ ਤਰੀਕੇ ਨਾਲ ਜਿਹੜੇ ਕੋਈ ਐਨ ਆਰ ਆਈਸ ਚੱਲ ਜਾਂਦੇ ਵਾ ਉਹਨਾਂ ਵਾਸਤੇ ਵੀ VOTING ਪਾਉਣ ਲਈ ਵੀ ਵੱਖਰਾ ਜਿਹੜਾ ਉਪਰਾਲਾ ਕਰ ਦਿੱਤਾ ਗਿਆ ਕਿ ਉਹਨਾਂ ਦੀ ਕੁਝ ਦਿਨ ਪਹਿਲਾਂ ਹੀ ਜਿਹੜੀ VOTING ਜਿਹੜੀ ਆ ਉਹ ਆਨਲਾਈਨ ਹੋ ਸਕਦੀ ਹੈ। ਜੀ ਜੀ ਪਰਮ।
ਸੋ ਜੋ ਜਦੋਂ ਚੋਣਾਂ ਦਾ ਕੈਂਪੇਨ ਜੀ ਸ਼ੁਰੂ ਹੁੰਦਾ ਹੈ, ਜਿਵੇਂ ਕਿ ਗਿਫਟ ਵਗੈਰਾ ਵੰਡੇ ਜਾਂਦੇ ਨੇ ਜਾਂ ਫਿਰ ਕਈ ਵਾਰ ਹਿੰਸਾ ਵੀ ਬਹੁਤ ਜ਼ਿਆਦਾ ਹੋ ਜਾਂਦੀ, ਤਾਂ ਇਸ ਨੂੰ ਲੈ ਕੇ ਵੀ ਜਿਹੜੇ ਕਿ ਸਖਤ ਗਾਈਡਲਾਈਨਸ ਜਿਹੜੇ ਕਿ ਚੋਣ ਕਮਿਸ਼ਨ ਦੇ ਵੱਲੋਂ ਦਿੱਤੀਆਂ ਗਈਆਂ ਨੇ। ਸੋ ਇਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਜੀ ਜੀ ਪਰਮ, ਬਿਲਕੁਲ ਰਾਈਟ ਹੈ, ਕਿਉਂਕਿ ਹਰ ਵਾਰੀ ਹੀ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਜ਼ਿਆਦਾਤਰ ਵੱਡੇ ਪੱਧਰ ਤੇ ਇਹਨਾਂ ਚੀਜ਼ਾਂ ਦੇ ਵਿੱਚ ਹੁੰਦਾ ਕਿ ਜਿਹੜੇ ਸਮਰਥਕ ਹੁੰਦੇ ਨੇ ਉਹ ਕਿਤੇ ਨਾ ਕਿਤੇ ਆਪਣੇ ਵੋਟਰਾਂ ਨੂੰ ਲੁਭਾਉਣ ਦੇ ਲਈ ਘਰਾਂ ਦੇ ਵਿੱਚ ਸਮਾਨ ਪਹੁੰਚਾਉਂਦੇ ਨੇ ਜਾਂ ਕਿਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੀ ਵੀ ਕਿਸੇ ਨੂੰ ਲੋੜ ਆ, ਕਿਸੇ ਨੂੰ ਸ਼ਰਾਬ ਦੀ ਲੋੜ ਆ, ਉਸ ਤਰੀਕੇ ਨੂੰ ਪਹੁੰਚਾਇਆ ਜਾਂਦਾ ਵਾ। ਪਰ ਚੋਣ ਕਮਿਸ਼ਨ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਇਸ ਵਾਰ ਕੋਈ ਵੀ ਇਹੋ ਜਿਹਾ ਅਜਿਹਾ ਕੰਮ ਕਰਦਾ ਕੀਤਾ ਜਾਂਦਾ ਤੇ ਉਸ ਤੇ ਉਸ ਵੇਲੇ ਤੁਰੰਤ ਕਾਰਵਾਈ ਹੋਏਗੀ। ਪਰ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਆਪਾਂ ਗੱਲ ਕਰਾਂਗੇ ਪ੍ਰਚਾਰ ਕਰਨ ਵਾਲਿਆਂ ਦੀ, ਪ੍ਰਚਾਰ ਕਰਨ ਵਾਲਿਆਂ ਦੇ ਵਿੱਚ ਇਸ ਤਰੀਕੇ ਨਾਲ ਉਹਨੂੰ ਸੋਚ ਕੇ ਚੱਲਣਾ ਪਏਗਾ ਤੇ ਹੁਣ ਉਹ ਜਿਹੜੀਆਂ ਪੁਰਾਣੀਆਂ ਚੀਜ਼ਾਂ ਸੀ ਉਹਨਾਂ ਨੂੰ ਦੂਰ ਰੱਖਣਾ ਪਏਗਾ।
ਸੋ ਲੋਕਾਂ ਨੂੰ ਵੀ ਸੋਚਣਾ ਪਵੇਗਾ। ਜੀ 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 ਜਗਜੀਤ, ਲੋਕਾਂ ਨੂੰ ਵੀ ਸੋਚਣਾ ਪਵੇਗਾ ਕਿ ਮਤਲਬ ਇਨ ਇਹਨਾਂ ਲੁਭਾਵਨੇ ਜਿਹੜੇ ਕਿ ਚੀਜ਼ਾਂ ਦੇ ਵੱਲ ਨਾ ਧਿਆਨ ਦੇ ਕੇ ਆਪਣੇ ਦਿਮਾਗ ਦੇ ਨਾਲ ਸਹੀ ਤਰੀਕੇ ਦੇ ਨਾਲ ਜੋ ਪਾਰਟੀ ਜੋ ਸਹੀ ਤਰੀਕੇ ਨਾਲ ਕੰਮ ਕਰਦੀ ਹੈ ਉਸ ਨੂੰ ਹੀ ਵੋਟ ਪਾਉਣੀ ਚਾਹੀਦੀ ਹੈ।
ਪਰ ਵੈਸੇ ਵੀ ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ ਤੇ ਨੌਜਵਾਨਾਂ ਵਿੱਚ ਇੱਕ ਇਸ ਵਾਰ ਵੱਖਰਾ ਜੋਸ਼ ਦਿਸ ਰਿਹਾ ਵਾ, ਕਿਉਂਕਿ ਲੋਕ ਜਿਹੜੇ ਨੇ ਹੁਣ ਜ਼ਿਆਦਾਤਰ ਡਿਵੈਲਪਮੈਂਟ ਨੂੰ ਦੇਖ ਰਹੇ ਨੇ ਜਾਂ ਆਪਣੀਆਂ ਦੇਖ ਰਹੇ ਨੇ ਕਿ ਅਸੀਂ ਸਟੱਡੀ ਕਰਕੇ ਘਰਾਂ 'ਚ ਫਿਰੇ ਹਾਂ, ਸਾਨੂੰ ਨੌਕਰੀਆਂ ਕੌਣ ਦਿੰਦਾ ਆ।
ਜੀ।
ਉਸ ਲੈਵਲ ਨਾਲ ਲੋਕ ਜਿਹੜੇ ਕਿਤੇ ਨਾ ਕਿਤੇ ਨੌਜਵਾਨ ਬੜੇ ਉਤਸ਼ਾਹਿਤ ਨੇ, ਕਿਉਂਕਿ ਜੇ ਪਹਿਲੀ ਵਾਰੀ VOTING ਪਾਉਣੀ ਹੈ ਤੇ ਪਰ ਉਹਨਾਂ ਦੀ ਸੋਚ ਜਿਹੜੀ ਆ ਪਹਿਲਾਂ ਨਾਲੋਂ ਉਹ ਉੱਪਰ ਉੱਠ ਚੁੱਕੀ ਆ, ਕਿਉਂਕਿ ਪਹਿਲਾਂ ਜ਼ਿਆਦਾਤਰ ਹੁੰਦਾ ਸੀ ਕਿ ਪਾਰਟੀਬਾਜ਼ੀ ਦੀ ਵੋਟ ਇਹੀ ਹੁੰਦੀ ਸੀ ਵੀ ਪਾਰਟੀਬਾਜ਼ੀ ਦੇ ਵਿੱਚ VOTING ਪਾਈ ਜਾਂਦੀ ਸੀ, ਪਰ ਹੁਣ ਜਿਹੜਾ ਲੋਕ ਜਿਹੜੇ ਪਾਰਟੀਬਾਜ਼ੀਆਂ ਤੋਂ ਉੱਪਰ ਉੱਠ ਕੇ ਕਿਤੇ ਨਾ ਕਿਤੇ ਵੋਟ ਪਾਉਣ ਦੀ ਜਿਹੜੀ ਪਲੈਨਿੰਗ ਕਰਦੇ ਨਜ਼ਰ ਆਉਂਦੇ ਨੇ। ਜੀ ਪਰਮ।
ਸੋ ਅੱਠ ਉਮੀਦਵਾਰਾਂ ਦੇ ਨਾਮ ਜਿਹੜੇ ਕਿ ਐਲਾਨੇ ਗਏ ਨੇ ਤੇ ਬਾਕੀ ਜਿਹੜੇ ਕਿ ਪੰਜ ਉਮੀਦਵਾਰ ਰਹਿ ਰਹੇ ਨੇ। ਸੋ ਕੀ ਕੁਝ ਲੱਗਦਾ ਹੈ ਕਿ ਕਿਹੜੇ ਨਾਮ ਜਿਹੜੇ ਕਿ ਐਲਾਨੇ ਜਾ ਸਕਦੇ ਨੇ?
ਜੀ ਜੀ ਜੇ ਗੱਲ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਤਾਂ ਦੇਖੋ ਉਹਨਾਂ ਨੇ ਅੱਠ ਉਮੀਦਵਾਰ ਤਾਂ ਅਨਾਉਂਸ ਕਰ ਦਿੱਤੇ ਗਏ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਦੂਜੀ ਸੂਚੀ ਜਾਰੀ ਹੋਣੀ ਆ ਉਹਦੇ ਵਿੱਚ ਕੁਝ ਵੀ ਨਾਂ ਸਾਹਮਣੇ ਆ ਸਕਦੇ ਨੇ। ਪਰ ਜਿਸ ਤਰੀਕੇ ਨਾਲ ਦੇਖਿਆ ਕਿ ਅਸੀਂ ਕਰਮਜੀਤ ਅਨਮੋਲ ਨੂੰ ਚੁਣਿਆ ਗਿਆ ਵਾ, ਇਸ ਤਰੀਕੇ ਨਾਲ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਕੋਈ ਹੋਰ ਅਜਿਹੇ ਨਾਂ ਚੁਣ ਸਕਦੀ ਆ, ਕਿਉਂਕਿ ਜਿਸ ਤਰੀਕੇ ਨਾਲ ਵੀ ਕਿਉਂਕਿ ਆਮ ਆਦਮੀ ਪਾਰਟੀ ਇਸੇ ਚੀਜ਼ ਨੂੰ ਲੈ ਕੇ ਚੱਲ ਰਹੀ ਹੈ, ਕਿਉਂਕਿ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਆਪਾਂ ਤੇਰਾਂ ਜ਼ੀਰੋ ਦੇ ਮੁਕਾਬਲੇ ਨਾਲ ਹੀ ਖੇਡਾਂਗੇ ਕਿ ਪੰਜਾਬ ਅੰਦਰ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਜੀ।
ਪਰ ਉਸ ਨੂੰ ਜਿੱਤਣ ਵਾਸਤੇ ਬਿਲਕੁਲ ਭਗਵੰਤ ਸਿੰਘ ਮਾਨ ਜੀ ਬਹੁਤ ਵਧੀਆ ਸੋਚ ਨਾਲ ਚੱਲ ਰਹੇ ਤੇ ਵਧੀਆ ਵਧੀਆ ਕੈਂਡੀਡੇਟ ਲੱਭ ਰਹੇ ਨੇ। ਹਾਂ, ਹੋ ਸਕਦਾ ਹੈ ਕਿ ਹੁਣ ਕੋਈ ਹੋਰ ਵੀ ਸੈਲੀਬ੍ਰਿਟੀ ਉਤਾਰਿਆ ਜਾ ਸਕਦਾ ਵਾ, ਨਹੀਂ ਤਾਂ ਹੋਰ ਵੀ ਜਿਹੜੇ ਐਮਐਲਏ ਹੈਗੇ ਨੇ ਉਹਨਾਂ ਵਿੱਚੋਂ ਕੋਈ ਚੁਣੇ ਜਾ ਸਕਦੇ ਨੇ। ਜੀ ਪਰਮ।
ਸੋ ਚੋਣਾਂ ਦਾ ਐਲਾਨ ਹੋ ਗਿਆ ਇੱਕ ਜੂਨ ਨੂੰ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੂੰ ਵੀ ਕਾਫੀ ਜਿਹੜਾ ਕਿ ਇੰਤਜ਼ਾਰ ਸੀ ਇਸ ਦਾ ਤੇ ਲੋਕ ਵੀ ਕਾਫੀ ਉਤਸ਼ਾਹਿਤ ਨਜ਼ਰ ਆ ਰਹੇ ਨੇ। ਸੋ ਕੀ ਲੱਗਦਾ ਹੈ ਇਸ ਵਾਰ ਲੋਕਾਂ ਦੇ ਵੱਲੋਂ ਕੁਝ ਕਿਹਾ ਗਿਆ ਕਿ ਕਿਹੜੀ ਪਾਰਟੀ ਦਾ ਪਲੜਾ ਭਾਰੀ ਲੱਗਦਾ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਹੀ ਚੁਣਨਾ ਚਾਹੁੰਦੇ ਨੇ, ਇਸ ਤਰ੍ਹਾਂ ਦੀ ਕੁਝ ਜਾਣਕਾਰੀ?
ਪਰਮ, ਬਿਲਕੁਲ, ਪਰ ਮੈਂ ਗੱਲ ਕਰਾਂਗਾ ਜਿਸ ਤਰੀਕੇ ਨਾਲ ਲੋਕਾਂ ਦੀ ਗੱਲ ਕਰਾਂਗੇ ਤੇ ਲੋਕਾਂ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦਾ ਕਿਹਾ ਜਾਂਦਾ ਕਿ ਦੋ ਸਾਲ ਬੇਮਿਸਾਲ ਜਿਹੜਾ ਕੰਮ ਸਰਕਾਰ ਕਹਿ ਰਹੀ ਹੈ ਉਸ ਨੂੰ ਲੈ ਕੇ ਵੀ ਲੋਕ ਕਿਤੇ ਨਾ ਕਿਤੇ ਪ੍ਰਭਾਵਿਤ ਨੇ, ਕਹਿ ਰਹੇ ਨੇ ਕਿ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ ਪੰਜਾਬ ਅੰਦਰ। ਜਿਸ ਤਰੀਕੇ ਨਾਲ ਜੇ ਗੱਲ ਕਰੀਏ ਲੋਕਾਂ ਨੂੰ ਨੌਕਰੀਆਂ ਦੀ ਗੱਲ ਕਰੀਏ ਤਾਂ ਨੌਜਵਾਨਾਂ ਨੂੰ ਕਾਫੀ ਨੌਕਰੀਆਂ ਮਿਲੀਆਂ ਨੇ। ਜੇ ਆਪਾਂ ਕਰਪਸ਼ਨ ਦੀ ਗੱਲ ਕਰੀਏ ਤਾਂ ਉਸ ਤੇ ਵੀ ਬੜੀ ਵੱਡੀ ਨੱਥ ਪਾਈ ਆ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ। ਉਸ ਚੀਜ਼ ਦਾ ਵੀ ਖਾਸਾ ਫਾਇਦਾ ਹੋਣ ਜਾ ਰਿਹਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ, ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਦੀ ਸੋਝ ਆ, ਲੋਕ ਜਿਹੜੇ ਨੇ ਇਸ ਚੀਜ਼ ਤੋਂ ਜਾਣੂ ਨੇ ਕਿ ਇਹ ਜਿਹੜਾ ਆਉਣ ਵਾਲੇ ਸਮੇਂ 'ਚ ਉਹੋ ਹੀ ਚੁਣਿਆ ਜਾਵੇ ਜੋ ਸਾਡੇ ਭਵਿੱਖ ਲਈ ਵਧੀਆ ਹੋਵੇ, ਸਾਡੇ ਸਮੇਂ ਲਈ ਵਧੀਆ ਹੋਵੇ, ਸਾਡੇ ਪੰਜਾਬ ਵਾਸਤੇ ਵਧੀਆ ਹੋਵੇ। ਉਸ ਤਰੀਕੇ ਨਾਲ ਲੋਕ ਜਿਹੜੇ ਨੇ ਹੁਣ ਕਾਫੀ ਅਵੇਅਰ ਹੋ ਕੇ ਜਿਹੜੀ ਇਸ ਚੀਜ਼ ਦੀ ਚੋਣ ਕਰ ਰਹੇ ਨੇ ਤੇ ਜਿਸ ਤਰੀਕੇ ਨਾਲ ਭਗਵੰਤ ਸਿੰਘ ਮਾਨ ਦੇ ਦੋ ਸਾਲ ਦੇ ਕੰਮ ਸੀਗੇ ਉਸ ਚੀਜ਼ ਨੂੰ ਵੀ ਕਾਫੀ ਵੱਡਾ ਹੁੰਗਾਰਾ ਮਿਲੂਗਾ। ਜੀ ਪਰਮ।
ਸੋ ਇਸ ਵਾਰ ਜਿਹੜੇ ਕਿ ਨਵੇਂ ਵੋਟਰ ਨੇ ਉਹ ਵੀ ਜਿਹੜੇ ਕਿ ਇੱਕ ਕਰੋੜ ਤੋਂ ਵੱਧ ਵੋਟਰ ਨੇ ਜਿਹੜੇ ਕਿ ਪਹਿਲੀ ਵਾਰ ਵੋਟ ਪਾਉਣਗੇ। ਸੋ ਉਹਨਾਂ ਨੂੰ ਵੀ ਮੌਕਾ ਮਿਲ ਰਿਹਾ ਹੈ ਕਿ ਸਰਕਾਰ ਚੁਣਨ ਦਾ। ਆਖਿਰ ਸਰਕਾਰ ਜਿਹੜੀ ਹੁੰਦੀ ਹੈ ਲੋਕਾਂ ਦੇ ਲਈ ਹੀ ਹੁੰਦੀ ਹੈ, ਲੋਕਤੰਤਰ ਲੋਕਾਂ ਦਾ ਹੀ ਹੈ, ਲੋਕਾਂ ਦੇ ਲਈ ਹੀ ਹੈ।
ਸੋ ਇਸ ਵਾਰ ਜਿਹੜੇ ਕਿ ਨਵੇਂ ਵੋਟਰ ਵੀ ਵੋਟ ਪਾ ਰਹੇ ਨੇ, ਉਹਨਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ?
ਜੀ ਜੀ ਪਰ ਮੈਂ ਦੱਸਣਾ ਚਾਹੁੰਦਾ ਕਿ ਨਵੇਂ ਵੋਟਰਾਂ 'ਚ ਵੀ ਕਾਫੀ ਉਤਸ਼ਾਹ ਪਾਇਆ ਜਾ ਰਿਹਾ। ਨਵੇਂ ਵੋਟਰ ਜਿੰਨੇ ਵੀ ਹੈ, ਉਹ ਬੜੀ ਪੋਜ਼ਿਟਿਵ ਸੋਚ ਨਾਲ ਚੱਲ ਰਹੇ ਨੇ। ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਕਿ ਪੁਰਾਣਿਆਂ ਦੀ ਸੋਚ ਹੁੰਦੀ ਸੀ ਕਿ ਪਾਰਟੀਆਂ ਦੇ ਨਾਲ ਜੁੜੇ ਰਹਿੰਦੇ ਸੀ, ਪਾਰਟੀਆਂ ਬਾਜ਼ੀਆਂ 'ਚ ਹੀ ਵੋਟ ਪਾਉਂਦੇ ਸੀ, ਪਰ ਇਹ ਜਿਹੜੇ ਨਵੇਂ ਨੌਜਵਾਨ ਆ, ਸਾਰੇ ਜਿਹੜੇ ਨਵੇਂ ਵੋਟਰ ਨੇ, ਉਹਨਾਂ ਦੀ ਇੱਕ ਨਵੀਂ ਸੋਚ ਹੈ ਕਿ ਉਹ ਸਰਕਾਰ ਚੁਣੀ ਜਾਵੇ ਜੋ ਸਾਡੇ ਪੰਜਾਬ ਦਾ ਵਿਕਾਸ ਕਰ ਸਕਦੀ ਹੈ, ਸਾਡਾ ਵਿਕਾਸ ਕਰ ਸਕਦੀ ਹੈ। ਸਾਨੂੰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਅਸੀਂ ਪੜ੍ਹ ਰਹੇ ਹਾਂ, ਸਾਡੇ ਨੌਜਵਾਨ ਜਿਹੜੇ ਵੱਡੇ ਪੱਧਰ ਤੇ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ 'ਚ ਜਾਈ ਜਾ ਰਹੇ ਆ, ਉਸ ਚੀਜ਼ ਨੂੰ ਖਤਮ ਕੀਤਾ ਜਾਵੇ, ਪੰਜਾਬ 'ਚ ਰਹਿ ਕੇ ਚੰਗੀਆਂ ਨੌਕਰੀਆਂ ਮਿਲਣ, ਪੰਜਾਬ 'ਚ ਰਹਿ ਕੇ ਜਿਹੜਾ ਪੰਜਾਬ ਖੁਸ਼ਹਾਲ ਬਣ ਸਕੇ ਤੇ ਲੋਕਾਂ ਦੇ ਪਰਿਵਾਰ ਵੀ ਖੁਸ਼ਹਾਲ ਹੋ ਸਕਣ। ਨੌਜਵਾਨ ਇਸ ਬਾਰੇ ਬਹੁਤ ਵਧੀਆ ਪੋਜ਼ਿਟਿਵ ਸੋਚ ਲੈ ਕੇ ਚੱਲੇ ਨੇ, ਬਾਕੀ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗਣਾ। ਜੀ ਪਰਮ।
ਜੀ, ਇਸ ਦੇ ਵਿੱਚ ਹੁਣ ਜਿਵੇਂ ਕਿ ਸੋਸ਼ਲ ਮੀਡੀਆ ਤੇ ਵੀ ਕਿਹਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਕਿਹਾ ਜਾਂਦਾ ਹੈ, ਤੇ ਚੋਣ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਹੈ ਕਿ ਕੁਝ ਵੀ ਚੀਜ਼ ਜਿਹੜੀ ਆਉਂਦੀ ਹੈ, ਕੁਝ ਗਲਤ ਇਨਫੋਰਮੇਸ਼ਨ ਵੀ ਅਗਰ ਆਉਂਦੀ ਹੈ, ਕੋਈ ਅਫਵਾਹ ਅਗਰ ਆਉਂਦੀ ਹੈ, ਤਾਂ ਉਸ ਨੂੰ ਬਿਨਾਂ ਸੋਚੇ ਸਮਝੇ ਅੱਗੇ ਫਾਰਵਰਡ ਨਾ ਕਰੋ। ਸੋ ਇਸ ਤੇ ਵੀ ਜ਼ੋਰ ਦਿੱਤਾ ਗਿਆ। ਚੋਣ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਹੈ ਕਿ ਪਹਿਲਾਂ ਉਸਨੇ ਪੂਰੀ ਜਾਣਕਾਰੀ ਲਓ, ਉਸ ਤੋਂ ਬਾਅਦ ਹੀ ਅੱਗੇ ਫਾਰਵਰਡ ਕਰੋ, ਕਿਉਂਕਿ ਇਸ ਦੇ ਨਾਲ ਵੀ ਜਿਹੜਾ ਕਿ ਮਾਹੌਲ ਖਰਾਬ ਹੁੰਦਾ ਹੈ। ਜੀ ਜਗਜੀਤ।
ਜੀ ਜੀ ਪਰ ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਲਗਾਤਾਰ ਅਸੀਂ ਦੇਖਦੇ ਹਾਂ ਕਿ ਕੁਝ ਘਰਾਂ 'ਚ ਬਣਾਏ ਹੋਏ ਜਿਹੜੇ ਲੋਕ ਆਪ ਹੀ ਘਰਾਂ 'ਚ ਬਣਾ ਲੈਂਦੇ ਨੇ, ਆਪਣੇ ਚੈਨਲ ਕ੍ਰੀਏਟ ਕਰ ਲੈਂਦੇ ਨੇ, ਫਿਰ ਉਹ ਕੁਝ ਆਪਣੇ ਘਰੋਂ ਹੀ ਖਬਰਾਂ ਬਣਵਾ ਕੇ ਗਲਤ ਅਫਵਾਹਾਂ ਜਿਹੜੀਆਂ ਫੈਲਾ ਦਿੰਦੇ ਨੇ। ਪਰ ਉਸ ਤੇ ਵੀ ਜਿਹੜਾ ਖਾਸਾ ਜਿਹੜਾ ਨੌਜਵਾਨਾਂ ਦੇ ਉੱਤੇ ਜੇ ਵੋਟਰ ਦੇ ਉੱਤੇ ਕਾਫੀ ਅਸਰ ਪੈਂਦਾ ਉਹਨਾਂ ਚੀਜ਼ਾਂ ਦਾ। ਪਰ ਇਸ ਤੇ ਵੀ ਜਿਹੜਾ ਚੋਣ ਕਮਿਸ਼ਨ ਵੱਲੋਂ ਕਾਫੀ ਹਦਾਇਤਾਂ ਕੀਤੀਆਂ ਗਈਆਂ ਨੇ, ਇਸ ਚੀਜ਼ ਤੇ ਵੀ ਪਾਬੰਦੀ ਲਾਈ ਗਈ ਆ। ਬਹੁਤ ਵਧੀਆ ਉਪਰਾਲਾ, ਕਿਉਂਕਿ ਇਸ ਚੀਜ਼ ਨਾਲ ਲੋਕਾਂ ਦੇ ਵਿੱਚ ਜਿਹੜੀ ਸਹੀ ਮੈਸੇਜ ਮਿਲੇਗਾ ਤਾਂ ਲੋਕ ਸਹੀ ਚੀਜ਼ ਵੇਖਣਗੇ, ਪਰ ਜਿਹੜੀ ਵੀ ਗਲਤ ਚੀਜ਼ ਕੋਈ ਹੋਏਗੀ ਉਹ ਤੇ ਕਾਰਵਾਈ ਕਰਨ ਦੀ ਵੀ ਗੱਲ ਕੀਤੀ ਗਈ ਆ। ਪਰ ਵਧੀਆ ਉਪਰਾਲੇ ਨੇ ਜਿਸ ਤਰੀਕੇ ਨਾਲ, ਕਿਉਂਕਿ ਚੋਣ ਕਮਿਸ਼ਨ ਨੇ ਵਧੀਆ ਫੈਸਲੇ ਲਏ ਨੇ ਇਸ ਤਰੀਕੇ ਨਾਲ, ਜਿਸ ਤਰੀਕੇ ਨਾਲ ਲੱਗਦਾ ਕਿ ਲੋਕਾਂ ਦੀ ਜਿਹੜੀ ਸੋਚ ਆ ਉਹ ਵੀ ਜਿਸ ਤਰੀਕੇ ਨਾਲ ਪੋਜ਼ਿਟਿਵ ਆ, ਉਸ ਤਰੀਕੇ ਨਾਲ ਚੋਣ ਕਮਿਸ਼ਨ ਨੇ ਵਧੀਆ ਫੈਸਲੇ ਲਏ ਨੇ। ਆਉਣ ਵਾਲੇ ਸਮੇਂ 'ਚ ਰਿਜ਼ਲਟ ਵੀ ਵਧੀਆ ਦਿਖਣਗੇ। ਜੀ ਪਰਮ।
ਜੀ, ਇੱਕ ਅਪ੍ਰੈਲ ਤੱਕ ਵੀ ਜਿਹੜਾ ਕਿ ਕਿਹਾ ਗਿਆ ਕਿ ਵੋਟ ਬਣਾ ਸਕਦੇ ਨੇ, ਜੋ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੈ, ਜਿਨ੍ਹਾਂ ਦੀ ਵੋਟ ਕੈਂਸਲ ਹੋਈ, ਤਾਂ ਇੱਕ ਅਪ੍ਰੈਲ ਤੱਕ ਜਿਹੜਾ ਕਿ ਆਪਣਾ ਨਾਮ ਦਰਜ ਕਰਵਾ ਸਕਦੇ ਨੇ ਵੋਟ ਪਾਉਣ ਦੇ ਲਈ।
ਜੀ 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 ਪਰਮ, ਬਿਲਕੁਲ ਸਹੀ ਗੱਲ ਹੈ, ਕਿਉਂਕਿ ਤਕਰੀਬਨ ਤਾਂ ਪੰਜਾਬ ਦੇ ਅੰਦਰ ਕਾਫੀ ਦੇਰ ਤੋਂ ਵੋਟਾਂ ਦਾ ਸੂਚੀ ਚੱਲ ਰਹੀ ਸੀ, ਵੋਟਾਂ ਤਕਰੀਬਨ ਕਲੀਅਰ ਹੋ ਚੁੱਕੀਆਂ ਨੇ, ਪਰ ਫਿਰ ਵੀ ਜਿਹੜੇ ਕੁਝ ਲੋਕ ਫੋਰਨ ਗਏ ਸੀਗੇ, ਟੂਰਿਸਟ ਗਏ ਸੀਗੇ, ਉਹ ਹੁਣ ਫਿਰ ਵਾਪਸ ਆ ਚੁੱਕੇ ਨੇ। ਉਹਨਾਂ ਦੀ ਵੋਟ ਦੀ ਜਿਹੜੀ ਆ ਡਿਮਾਂਡ ਰਹਿਣੀ ਹੈ ਤਾਂ ਉਹ ਵੀ ਵੋਟ ਆਪਣੀ ਬਣਾ ਸਕਣਗੇ, ਕਿਉਂਕਿ ਜ਼ਿਆਦਾਤਰ ਦੇਖੀਦਾ ਕਿ ਕੁਝ ਬੱਚਿਆਂ ਦੀ ਜਿਹੜੀ ਐਵਰੇਜ ਅਕੋਰਡਿੰਗ ਇਸ ਮੰਥ 'ਚ ਜਾ ਕੇ ਜਿਹੜੀ ਆਪਣੀ ਐਵਰੇਜ ਅਠਾਰਾਂ ਸਾਲ ਦੇ ਹੋਣਾ ਆ, ਉਹਨਾਂ ਦੀਆਂ ਪੈਂਡਿੰਗ ਰਹਿ ਜਾਂਦੀਆਂ ਨੇ ਵੋਟਾਂ। ਪਰ ਇੱਕ ਬਹੁਤ ਵਧੀਆ ਉਪਰਾਲਾ, ਕਿਉਂਕਿ ਜਿਹੜੇ ਉਹ ਵੀ ਨੌਜਵਾਨ ਜਿਹੜੇ ਪਹਿਲੀ ਵਾਰੀ VOTING ਕਰਨੀ ਆ, ਉਹ ਵੀ ਆਪਣੀ ਵੋਟ ਬਣਾ ਸਕਣਗੇ ਅਤੇ ਆਪਣੀ ਵੋਟ ਦਾ ਇਸਤੇਮਾਲ ਕਰ ਸਕਣਗੇ। ਜੀ ਪਰਮ।
ਸੋ ਇਸ ਵਾਰ ਜਿਹੜੇ ਕਿ ਜਿਹੜੀ ਪੋਲਿੰਗ ਹੋਣੀ ਹੈ, ਜਿਹੜੇ ਕਿ ਵੋਟਾਂ ਪੈਣੀਆਂ ਨੇ, ਉਸ ਤੇ ਜਿਹੜੇ ਕਿ ਕਈ ਸਾਰੇ ਅਫਸਰ ਜਿਹੜੇ ਨਿਯੁਕਤ ਕੀਤੇ ਨੇ ਤੇ ਇੱਕੀ ਸੌ ਆਬਜ਼ਰਵਰ ਜਿਹੜੇ ਕਿ ਨਵੇਂ ਆਬਜ਼ਰਵਰ ਉਹ ਵੀ ਨਿਯੁਕਤ ਕੀਤੇ ਜਾਣੇ ਜਾ ਰਹੇ ਨੇ ਚੋਣ ਕਮਿਸ਼ਨ ਦੇ ਵੱਲੋਂ, ਜਿਵੇਂ ਕਿ ਕਿਹਾ ਗਿਆ, ਤਾਂ ਜੋ ਜਿਹੜੇ ਕਿ ਚੋਣਾਂ ਨੇ ਉਹ ਸਹੀ ਤਰੀਕੇ ਦੇ ਨਾਲ ਹੋ ਸਕਣ ਤੇ ਨਾ ਕੋਈ ਮਾਹੌਲ ਖਰਾਬ ਨਾ ਹੋਵੇ। ਜੀ ਜਗਜੀਤ।
ਜੀ ਜੀ ਪਰਮ, ਬਿਲਕੁਲ ਸਰਕਾਰ ਵੱਲੋਂ ਇੱਕ ਇਹ ਵਧੀਆ ਫੈਸਲਾ ਲਿਆ ਜਾਂਦਾ, ਕਿਉਂਕਿ ਜਿਸ ਏਰੀਏ 'ਚ ਜਿਹੜਾ ਆਫੀਸਰ ਰਹਿ ਜਾਂਦੇ ਨੇ, ਜੋ ਵੀ ਰਿਜ਼ਰਵਰ ਰਹਿ ਜਾਂਦੇ ਨੇ, ਉਹ ਕਿਸੇ ਨਾ ਕਿਤੇ ਲੋਕਾਂ ਦੇ ਵਿੱਚ ਭਾਈਚਾਰਕ ਹੁੰਦਾ ਹੈ।
ਜੀ
ਪਰ ਇਸ ਚੀਜ਼ ਨੂੰ ਲੈ ਕੇ ਵਧੀਆ ਉਪਰਾਲੇ ਨੇ ਕਿ ਜਿਸ ਤਰੀਕੇ ਨਾਲ ਵਧੀਆ ਹੋਏਗਾ ਕਿ ਜਿਹੜੇ ਆਫੀਸਰ ਚੇਂਜ ਹੋ ਜਾਂਦੇ ਨੇ, ਕਿਸੇ ਨੂੰ ਕੋਈ ਡਰ ਨਹੀਂ ਹੁੰਦਾ, ਪਰ ਇਸ ਦੇ ਵਿੱਚ ਰਹਿ ਕੇ ਜਿਹੜੇ ਲੋਕ ਨੇ ਆਪਣੇ ਡਰ ਅੰਦਰ ਰਹਿ ਕੇ ਜਿਹੜੀ ਆ ਕੰਮ ਕਰ ਸਕਦੇ ਨੇ, ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਹੀਂ ਕਰ ਸਕਦਾ। ਜੀ ਪਰਮ।
ਜੀ ਜੀ ਜਗਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ।